ਦੋਸਤੋ, ਵੀਡੀਓ ਦੇਖਣ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਬੈਲ ਦਾ ਬਟਨ ਵੀ ਦਬਾ ਲਿਓ ਤਾਂ ਕਿ ਮੇਰੀਆਂ ਆਉਣ ਵਾਲੀਆਂ ਬਾਕੀ ਵੀਡੀਓ ਤੁਸੀਂ ਸਭ ਤੋਂ ਪਹਿਲਾਂ ਦੇਖ ਸਕੋ।
ਬਾਈ ਜੀ, ਮੇਰੇ ਵੱਲੋਂ ਸਭ ਨੂੰ ਕਬੂਤਰ ਵਾਲਿਆਂ ਨੂੰ ਸਤਿ ਸ੍ਰੀ ਅਕਾਲ। ਆਹ ਮੇਰੇ ਕੋਲ ਇੱਕ ਐਲਮਟ ਪੀਜਨ ਹੈ ਅਮੈਰੀਕਨ, ਜੋ ਕਿ ਆਪਾਂ ਇਹਨੂੰ ਕਹਿੰਦੇ ਅਮੈਰੀਕਨ ਪੀਜਨ। ਇਹ ਕਬੂਤਰ ਮੇਰੇ ਕਿਸੇ ਦੋਸਤ ਕੋਲੇ ਸੀਗਾ, ਬਹੁਤ ਵਧੀਆ ਕਬੂਤਰ ਸੀਗਾ ਅਤੇ ਉਹਦੇ ਕੋਲ ਜਾ ਕੇ ਕੁਦਰਤੀ ਬਿਮਾਰ ਹੋ ਗਿਆ ਅਤੇ ਉਹ ਮੈਨੂੰ ਕਹਿਣ ਲੱਗਿਆ ਕਿ ਇਹ ਬਜ਼ੁਰਗ ਹੋ ਗਿਆ ਵਾ ਅਤੇ ਇਹ ਆਂਡੇ ਨਹੀਂ ਲਾਉਂਦਾ ਗਾ। ਅਤੇ ਮੈਂ ਉਹਦੇ ਤੋਂ ਖਰੀਦ ਲਿਆ। ਇਹ ਖਰੀਦ ਕੇ ਅਤੇ ਮੈਂ ਕੁਛ ਇਹਨੂੰ ਦਵਾਈ ਦਿੱਤੀ ਅੰਗਰੇਜ਼ੀ ਮੈਡੀਸਨ, ਉਹਦੇ ਨਾਲ ਕੋਈ ਫਰਕ ਨਹੀਂ ਪਿਆ ਇਹਨੂੰ। ਲੇਕਿਨ ਫਿਰ ਮੈਂ ਡਾਕਟਰ RAJVIR GREWAL ਦੀ ਰਿਕਾਰਡਿੰਗ ਸੁਣੀ, ਵੀਡੀਓ ਵੇਖੀ ਅਤੇ ਉਹਦੇ 'ਤੇ ਇਸ ਤਰ੍ਹਾਂ ਦੀ ਕੁਛ ਰੇਸ਼ੇ ਬਾਰੇ ਉਹਨੇ ਦੱਸਿਆ ਸੀ, ਕਿਸੇ ਨੇ ਦਵਾਈ ਲਈ ਸੀ ਉਹਨਾਂ ਤੋਂ, ਅਤੇ ਸੁਣ ਕੇ ਅਤੇ ਮੈਂ ਉਹਨਾਂ ਨਾਲ ਸੰਪਰਕ ਕੀਤਾ। ਉਹ ਮੈਨੂੰ ਦੱਸਿਆ ਉਹਨਾਂ ਨੇ, ਕਹਿੰਦੇ ਵੀ ਐਂ ਕਰਕੇ ਦਵਾਈ ਤੁਹਾਨੂੰ ਮੈਂ ਭੇਜਦਾ ਵਾਂ, ਤੁਸੀਂ ਦਵਾਈ ਲੈ ਲਓ ਇਹ। ਫਿਰ ਮੈਂ ਉਹਨਾਂ ਤੋਂ ਦਵਾਈ ਲਈ। ਦਵਾਈ ਲੈ ਕੇ ਅਤੇ ਉਹ ਆਂਹਦੇ ਵੀ ਇੱਕ ਹਫ਼ਤਾ ਦਵਾਈ ਖਵਾ ਦੇ, ਬਿਲਕੁਲ ਸਹੀ ਹੋ ਜੂਗਾ ਇਹਦਾ ਰੇਸ਼ਾ। ਪੁਰਾਣਾ ਪੱਕਿਆ ਹੋਇਆ ਰੇਸ਼ਾ ਸੀ ਇਹਨੂੰ। ਜਦੋਂ ਮੈਂ ਦਵਾਈ ਦਿੱਤੀ ਇਹਨੂੰ, ਇੱਕ ਹਫ਼ਤਾ ਦਵਾਈ ਖਵਾਈ ਇਹਨੂੰ, ਇੱਕ ਹਫ਼ਤੇ ਬਾਅਦ ਕਬੂਤਰ ਖਾਣਾ ਵੀ ਸਹੀ ਖਾਣ ਲੱਗ ਗਿਆ, ਦਾਣੇ ਚੁਗਣ ਲੱਗ ਗਿਆ, ਸਰੀਰ ਵੀ ਇਹਦਾ ਦੱਸਣ ਲੱਗ ਗਿਆ ਵੀ ਸਰੀਰ ਸਹੀ ਆ, ਦਾਣੇ ਖਾ ਰਿਹਾ ਵਾ ਅਤੇ ਸਰੀਰ ਭਰਨ ਲੱਗ ਗਿਆ। ਅਤੇ ਮੈਨੂੰ ਵਿਸ਼ਵਾਸ ਹੋਇਆ ਦਵਾਈ 101% ਇਹਨੂੰ ਕੰਮ ਕਰ ਗਈ ਆ। ਇਸ ਕਰਕੇ ਆ ਕਬੂਤਰ ਆ ਬਾਈ, ਹੁਣ ਇਹਨੇ ਆਂਡੇ ਧਰਾ ਲਏ ਆ, ਠੀਕ ਆ। ਆਹ ਦਵਾਈ ਆ ਇਹਦੀ, ਇੱਕ ਗੋਲੀਆਂ ਅਤੇ ਦੋ ਤਿੰਨ ਸ਼ੀਸ਼ੀਆਂ ਹੈਗੀਆਂ ਲਿਕੁਇਡ ਦਵਾਈ ਦੀਆਂ। ਆਹ ਵਾਲੀ ਦਵਾਈ ਹੈ ਲਿਕੁਇਡ, ਆਹ ਗੋਲੀਆਂ, ਇੱਕ ਦਵਾਈ ਆਹ ਲਿਕੁਇਡ। ਚਾਰ ਤਰ੍ਹਾਂ ਦੀ ਦਵਾਈ ਸੀਗੀ ਜਿਹੜੀ ਮੈਂ ਵਰਤੀ ਆ ਅਤੇ ਮਤਲਬ ਹੁਣ ਇਹਨੇ ਆਂਡੇ ਧਰਾ ਲਏ ਆ। ਬਹੁਤ ਹੀ ਵਧੀਆ ਰਿਜ਼ਲਟ ਦਿੱਤਾ ਦਵਾਈ ਨੇ, 101% ਮੈਨੂੰ ਦਵਾਈ ਨੇ ਰਿਜ਼ਲਟ ਦਿੱਤਾ ਇਹਦਾ। ਅਤੇ ਮੇਰਾ ਨਾਂ ਹੈਗਾ ਜਗਦੀਪ ਸਿੰਘ, ਜ਼ਿਲ੍ਹਾ ਫਰੀਦਕੋਟ, ਖਾਸ ਫਰੀਦਕੋਟ 'ਚ ਰਹਿ ਰਹੇ ਹਾਂ ਅਸੀਂ। ਮੇਰੇ ਕੋਲ ਅਮੈਰੀਕਨ ਪੀਜਨ ਰੱਖੇ ਆ ਅਤੇ ਇਸ ਕਰਕੇ ਤੁਹਾਨੂੰ ਕੋਈ ਵੀ ਪ੍ਰੋਬਲਮ ਆਵੇ, ਤੁਸੀਂ RAJVIR GREWAL ਨਾਲ ਗੱਲ ਕਰ ਸਕਦੇ ਹੋ, ਸੰਪਰਕ ਬਣਾ ਕੇ ਉਹ ਤੋਂ ਦਵਾਈ ਲੈ ਸਕਦੇ ਆ। ਬਹੁਤ ਹੀ ਵਧੀਆ 101% ਰਿਜ਼ਲਟ ਆ।